ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਆਹ ਦੋ ਪੱਟੀਆਂ ਨੇ ਜੀ, ਆਹ ਇਹਦਾ ਸਿੱਧਾ ਪਾਸਾ ਤੇ ਆਹ ਇਹਦਾ ਪੁੱਠਾ ਪਾਸਾ। ਇਹਨਾਂ ਨੂੰ ਜਦੋਂ ਦੋ ਪੱਟੀਆਂ ਆਪਾਂ ਲਾਉਂਦੇ ਆ ਨਾ ਦੁਪੱਟੇ ਤੇ, ਇਹਨਾਂ ਨੂੰ ਕਿਵੇਂ ਜੋੜਨਾ ਆ? ਇਹਦਾ ਸਿੱਧਾ ਪਾਸਾ, ਪੁੱਠਾ ਪਾਸਾ, ਇਹ ਦੋਨੇ ਪੁੱਠੇ ਪਾਸੇ ਲੈ ਕੇ ਆਪਾਂ ਨਾ ਇਹਨੂੰ ਪਤਾ ਕਿਵੇਂ ਜੋੜਨਾ, ਇਹਨਾਂ ਦਾ ਜੋੜ ਕਿਵੇਂ ਲਾਉਣਾ। ਆਹ ਕਾਰਨਰ ਦੇ ਉੱਤੋਂ ਰੱਖ ਲੈਣਾ ਇਹਨਾਂ ਨੂੰ ਆਪਾਂ, ਐ ਕਾਰਨਰ ਮਿਲਾ ਕੇ ਇਸ ਕਾਰਨਰ ਤੋਂ ਇਸ ਕਾਰਨਰ ਤੱਕ ਆਪਾਂ ਸਿਲਾਈ ਮਾਰ ਦੇਣੀ ਆ ਜੀ। ਆ ਦੇਖੋ, ਮੈਂ ਸਿਲਾਈ ਮਾਰਦੀ ਆ ਇਸ ਕਾਰਨਰ ਤੱਕ। ਆਪਾਂ ਸਿਲਾਈ ਮਾਰਤੀ ਕਾਰਨਰ ਤੱਕ। ਤੇ ਹੁਣ ਪਤਾ ਕੀ ਕਰਨਾ ਇਹਨੂੰ ਜੀ? ਇਹਨੂੰ ਆਪਾਂ ਆਹ ਜਿਹੜਾ ਕਾਰਨਰ ਸੀ ਜੀ, ਆਹ ਆਪਾਂ ਕੱਟਤਾ ਇਹਦਾ ਕਾਰਨਰ। ਕਾਰਨਰ ਕੱਟ ਕੇ ਇਹਨਾਂ ਦੋਨਾਂ ਲੜਾਂ ਨੂੰ ਆਪਾਂ ਐਵੇਂ ਕਰ ਲੈਣਾ ਜੀ ਸਿੱਧਾ, ਐਵੇਂ ਕਰਕੇ ਇਹਨੂੰ ਆਪਾਂ ਸਿਲਾਈ ਮਾਰ ਦੇਣੀ ਆ। ਆ ਦੇਖੋ ਫਰੈਂਡਸ, ਕਿੰਨੀ ਸਫਾਈ ਨਾਲ ਜੁੜ ਗਿਆ ਵਾ ਇਹ। ਆ ਸਿਉਣ ਕਿੰਨੀ ਸਫਾਈ ਨਾਲ ਜੁੜ ਗਈ ਆ, ਬਿਲਕੁਲ ਇਹ ਅਟੈਚ ਹੋ ਗਏ ਇੱਕ ਦੂਜੇ ਨਾਲ। Okay friends.